ਲਓ ਬਾਈ ਜੀ, ਪੁਲ ਬਣੀ ਜਾਂਦਾ ਇਹ, ਠੀਕ ਹੈ ਜੀ। ਤੇ ਜੋਤ ਨੂੰ ਨਾਲ ਲੈ ਕੇ ਆਇਆ, ਜੋਤਾਂ ਦਾ ਮੋਟਰਸਾਈਕਲ ਮੈਂ ਚਲਾਉਂਗਾ। ਮੈਂ ਕਿਹਾ ਚੱਲ ਭਾਈ ਤੂੰ ਚਲਾ ਲਈ। ਤੇ ਲਓ ਬਾਈ, ਇੱਧਰ ਨਾਲ ਆ ਗਿਆ, ਇੱਧਰ ਦੇਖੋ ਬੁਰਾ ਹਾਲ। ਠੱਲ ਆ, ਕੋਈ ਗੱਲ ਨਹੀਂ, ਰੋਕ ਲਾ। ਤੇ ਬਾਈ ਜੀ ਠੰਡ ਬਹੁਤ ਜ਼ਿਆਦਾ ਆ, ਬੁਰਾ ਹਾਲ ਹੀ ਆ। ਤੇ ਬਾਈ ਪੁਲ ਬਣੀ ਜਾਂਦਾ ਇਹ, ਪੁਲ ਬਣ ਗਿਆ ਫੇਰ ਤਾਂ ਚੱਲ ਨਜ਼ਾਰਾ ਹੀ ਬਣ ਜਾਣਾ ਬਾਈ, ਫੇਰ ਕੋਈ ਦਿੱਕਤ ਵਾਲੀ ਗੱਲ ਨਹੀਂ। ਗੇਅਰ ਛੋਟਾ ਕਰ ਤੇ ਇਹਨੂੰ ਨਾਲੇ ਬਾਹਰ ਅੰਦਰ ਬਾਈ ਲਿਆਈਦਾ ਹੁਣ ਨਾਲ।
ਹੁਣ
ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਥੋੜਾ ਜਿਹਾ ਕੰਮ ਚੱਲੇ ਸੀਗੇ ਤੇ ਜੋਤਾਂ ਦਾ ਬਾਈ ਮੈਂ ਜਾਣਾ। ਮੈਂ ਕਿਹਾ ਚੱਲ ਆ ਜਾ ਭਾਈ, ਕੋਈ ਗੱਲ ਨਹੀਂ ਤੂੰ ਵੀ। ਠੰਡ ਬਹੁਤ ਜ਼ਿਆਦਾ ਆ, ਪਰ ਇਹਦੇ ਕੋਟੀਆਂ ਸਵਾਟਰਾਂ ਜੋ ਲੱਲੜ ਪੱਲੜ ਬਹੁਤ ਪਾਇਆ। ਤੇ ਬਾਈ ਜੀ ਆਪਾਂ ਇਸ ਟਾਈਮ ਜਾ ਰਹੇ ਹਾਂ ਸ਼ਹਿਰ ਨੂੰ, ਸ਼ਹਿਰ ਨਹੀਂ ਜਾ ਰਹੇ, ਅੱਧ ਪਚੱਧ 'ਚੋਂ ਹੀ ਮੁੜਨਾ ਵਾਂ। ਤੇ ਮੈਂ ਤੇ ਜੋਤਾਂ ਅਸੀਂ ਦੋਵੇਂ ਪਿਓ ਪੁੱਤ ਜਾ ਰਹੇ ਹਾਂ ਬਾਈ। ਅੱਛਾ ਬਾਈ, ਫਿਰ ਅੰਦਰ ਜਵਾਕ ਨੂੰ ਲਿਆਉਣਾ ਵੀ ਚਾਹੀਦਾ, ਤੁਹਾਨੂੰ ਪਤਾ ਹੀ ਇਹ ਬਾਈ ਪੰਦਰਾਂ ਸਾਲਾਂ ਦਾ ਹੋ ਗਿਆ ਹੈ। ਤੇ ਲਓ ਬਾਈ ਜੀ, ਘਰੇ ਬਾਈ ਆਪਾਂ ਆ ਗਏ ਸੀ ਰੇਹ ਕਟਾ ਕੇ ਤੇ ਰੇਹ ਟਰਾਲੀ ਤੇ ਲੱਦ ਆਂਦੀ ਆ। ਤੇ ਮੇਨ ਕੰਮ ਆਪਣਾ ਰੇਹ ਦਾ ਹੀ ਸੀ ਬਾਈ ਕਰਨਾ। ਤੇ ਜੋਤ ਵੱਢਣ ਲੱਗੇ ਪਏ ਪੱਠੇ ਬਾਈ ਕਰਨੇ ਨੂੰ, ਮੈਂ ਕਿਹਾ ਵੱਢ ਲਿਆ। ਤੇ ਬਾਈ ਜੀ ਆਪਾਂ ਰੇਹ ਲੱਦ ਆਂਦੀ, ਰੇਹ ਆ ਜਾਣੀ, ਫਿਰ ਰੇਹ ਲਾ ਕੇ ਰੱਖ ਦਿਆਂਗੇ ਆਪਾਂ। ਉਹ ਛੋਰ ਵੇਖੋ ਬਾਈ, ਇਹ ਖੜ ਜਾ, ਇਹ ਆ ਫਿਰਦੇ ਪਤੰਗ ਉਡਾ ਰਹੇ ਆ। ਤੇ ਪਤੰਗ ਇਹਨਾਂ ਦੀ ਉੱਡ ਨਹੀਂ ਰਹੀ ਗਈ।
ਓਏ ਬੱਸ ਤਾਂ ਟੱਪ ਗਈ, ਮਾਸੀ ਕਹਿੰਦੀ ਜਦੋਂ ਉਹ ਗਈਆਂ।
ਵੇਖੋ ਕੀ ਬਣਦਾ।
ਮਤਲਬ ਕੱਢਦੇ ਆ।
ਲਓ ਬਾਈ ਮਿੱਤਰੋ, ਅੱਜ ਆਪਾਂ ਲਓ ਬਾਈ ਅੱਜ ਆਪਾਂ ਬੱਚੇ ਨਹੀਂ ਬਹਾਏ ਸੀ ਜੋਤ ਦਾਣਾ ਆ ਜੋੜੀ ਵੀ ਛੱਡ ਦੇ, ਆਂਡੇ ਤਾਂ ਹੀ ਲਾਏ ਇਹਨੇ। ਆ ਜੋੜੀ ਨੇ ਛੱਡ ਦੇ, ਇਹਨੂੰ ਵੀ ਉੱਥੇ ਛੱਡ ਦੇ, ਇੱਥੇ ਬੱਚੇ ਸ਼ਿਫਟ ਕਰ ਦਿਆਂਗੇ ਇਹ ਖੁੱਡੇ 'ਚ। ਤੇ ਬਾਈ ਇਹ ਖੁੱਡੇ 'ਚ ਸਿਰਫ ਇੱਕ ਜੋੜੀ ਸੀ, ਠੀਕ ਹੈ। ਇਹਨਾਂ ਦੇ ਬੱਚੇ ਆਪਣੇ ਕੋਲੇ ਹੋ ਗਏ ਤਿੰਨ ਚਾਰ। ਤੇ ਇਹ ਜੋੜੀ ਵੀ ਬਾਈ ਛੱਡਦੇ ਆ, ਲਾਈ ਬੈਠੀ ਆ ਯਾਰ, ਚੱਲ ਚੱਕ ਦਿਆਂਗੇ, ਥੋੜੇ ਦਿਨ ਹੀ ਹੋਏ ਆ, ਪਰਸੋਂ ਚੌਥੇ ਤਾਂ ਹੈ ਨਹੀਂ ਸੀ। ਹਾਂ, ਇਹਨਾਂ ਨੂੰ ਗਾਂਹ ਛੱਡ ਦੀ ਤੇ ਇੱਥੇ ਬੱਚੇ ਛੱਡ। ਤੇ ਲਓ ਬਾਈ ਉਹ ਦਾਣੇ ਪਾਈ ਜਾਂਦਾ, ਕਿਉਂਕਿ ਮੈਂ ਰੇਹ ਉਹ ਕਰਨ ਗਿਆ ਸੀਗਾ, ਇਹਨੂੰ ਮੈਂ ਕਿਹਾ ਦਾਣੇ ਪਾ ਦੇ। ਤੇ ਕਰਨਾ ਵੱਢੀ ਜਾਂਦਾ ਪੱਠੇ, ਬੱਚੇ ਬਾਈ ਬਹਾਏ ਨਹੀਂ ਪਏ ਗੇ। ਠੀਕ ਹੋ ਗਿਆ। ਤੇ ਇਹਨਾਂ ਨੂੰ ਦਾਣਾ ਪਾਣੀ ਪਾ ਗਿਆ। ਲਓ ਬਈ ਮਿੱਤਰੋ, ਪੱਠਿਆਂ ਦਾ ਟਾਈਮ ਗਿਆ ਹੋ। ਤੇ ਅੱਜ ਬਈ ਧੁੱਪ ਸੀ, ਕੱਟੀ ਬਾਹਰ ਕੱਢੀ ਨਹੀਂ ਮਾਂ ਦੇ ਸ਼ੇਰਾਂ ਨੇ। ਤੇ ਕਿਉਂਕਿ ਬਈ ਕੱਟੀ ਨੇ ਨਾ ਕੱਲ ਸਿੰਗ ਉਹ ਕਰ ਲਿਆ ਸੀਗਾ, ਮੱਝ ਨੇ ਸਿੰਗ ਪਾ ਲਿਆ ਸੀ। ਉਹਨੂੰ ਮੈਂ ਹੁਣ ਕੱਢਦਾ ਬਾਹਰ ਤੇ ਖੜੀ ਰਹੂ ਵੀ। ਉਧਰਲੇ ਪਾਸੇ ਨਹੀਂ ਕਰਦੇ, ਇੱਧਰ ਹੀ ਕਰਾਂਗੇ। ਤੇ ਬਾਈ ਜੀ ਕੱਟੀ ਕੱਢ ਦਈਏ, ਫਿਰ ਆਪਾਂ ਪਾਉਣੇ ਆ ਪੱਠੇ, ਪੱਠੇ ਪਾ ਕੇ ਤੇ ਫਿਰ।
ਲੋ ਬਾਈ ਮਿੱਤਰੋ, ਪੱਠਿਆਂ ਦਾ ਕੰਮ ਬਾਈ ਨਿਬੇੜ ਦਿੰਦੇ ਆ। ਹੁਣ ਅੰਦਰ ਵੀ ਪਾ ਕੇ ਰੱਖ ਦਿਆਂਗੇ, ਸੁੱਕ ਸੁੱਕ ਸਾਰਾ ਕੁਝ ਪਾ ਕੇ ਕੰਮ ਨਿਬੇੜ ਦਿਆਂਗੇ ਤੇ ਉਸ ਤੋਂ ਬਾਅਦ ਆਪਾਂ ਆਪਣੇ ਜਾਨਵਰਾਂ ਤੇ ਹੋ ਜਾਣਾ। ਤੇ ਬਾਈ ਜੀ ਪੱਠੇ ਪਾ ਦੇ ਅੱਗੇ ਹਰਾ ਹੀ ਲਾਉਣੇ ਆ ਬਾਈ, ਹਰਾ ਲਾਇਆ ਨੀ, ਰਲਾ ਕੇ ਪੱਠੇ ਤੇ ਨਿਬੜਿਆ ਕੰਮ। ਅੰਦਰ ਰਹਿ ਗਏ ਇਕੱਲੇ ਪਾਉਣ ਵਾਲੇ, ਬਸ ਅੰਦਰ ਵੀ ਪਾ ਦਿੰਨੇ ਆ। ਤੇ ਲੋ ਬਾਈ ਮਿੱਤਰੋ, ਆਪਾਂ ਲੱਗ ਪਏ ਆ ਬਈ ਪਸ਼ੂਆਂ ਨੂੰ ਪਾਣੀ ਪਿਆਉਣਾ। ਵੈਸੇ ਤਾਂ ਖੀਲ 'ਚ ਵੀ ਪਾਣੀ ਹੈਗਾ, ਪਰ ਆਪਾਂ ਬਈ ਮੋਟਰ ਤੋਂ ਪਿਆਉਣੇ ਆ, ਕਿਉਂਕਿ ਬਾਈ ਪਾਣੀ ਬਹੁਤ ਹੀ ਜ਼ਿਆਦਾ ਠੰਡਾ ਖੇਲ ਵਾਲਾ ਤੇ ਪਸ਼ੂ ਬਿਮਾਰ ਕਰ। ਇੱਕ ਸਿੰਗ ਬਣਾ ਕੇ ਹਟੇ ਝੋਟੀ ਦੇ, ਉਹਦਾ ਥੋੜ੍ਹਾ ਜਿਹਾ ਬਈ ਸਿੰਗ ਲੈ ਗਿਆ ਕੱਚਾ, ਡੀਜ਼ਲ ਡੂਜ਼ਲ ਲਾਇਆ ਉਹਦੇ ਹੁਣ। ਤੇ ਬਾਕੀ ਬਾਈ ਉਹ ਝੋਟੀ ਸਿੰਗ ਫਸਾ ਆਪਣਾ ਸੰਗਲ ਫਸਾ ਲੈਂਦੀ ਸੀ, ਉਹ ਖੜੀ ਹੈ ਜਿਹੜੀ, ਤੇ ਉਹਦੇ ਬਈ ਸਿੰਗ ਕਟਾਏ ਆ ਤੇ ਮਾੜਾ ਜਿਹਾ ਲੈ ਗਿਆ ਸੀ ਕੱਚਾ, ਉਹਦੇ ਹੁਣ ਡੀਜ਼ਲ ਡੂਜ਼ਲ ਲਾਇਆ। ਪਸ਼ੂ ਪਿਆ ਦਈਏ ਬਈ, ਪਸ਼ੂ ਪਿਆ ਕੇ ਤੇ ਉਦੋਂ ਬਾਅਦ ਫਿਰ ਮਿਲਦੇ ਆ। ਲਓ ਬਾਈ ਮਿੱਤਰੋ, ਬੱਚੇ ਕਢਾਇਆਂ ਦੀ ਮੈਨੂੰ ਤਾਂ ਕੋਈ ਤੁਕ ਨਹੀਂ ਲੱਗਦੀ ਗੀ, ਠੀਕ ਆ, ਕਿਉਂਕਿ ਬਾਈ ਖੁਰਾਕ ਵੀ ਪੂਰੀ ਪਾਈ ਜਾਂਦੇ ਆ ਹਨਾ। ਤੇ ਬੱਚਿਆਂ ਦਾ ਵੇਖ ਲਓ ਆਹ ਹਾਲ ਆ, ਇਹਦੀ ਤੌਣ ਵੇਖੋ ਭੈਣ ਚੋਦ ਦੀ, ਠੀਕ ਆ। ਕੋਈ ਕੋਈ ਡੱਕੇ ਦਾ ਭੈਣ ਚੋਦ ਨਹੀਂ ਕੋਈ ਤੁਕ ਲੱਗਦੀ, ਬੱਚੇ ਪਾਲ ਹੀ ਨਹੀਂ ਰਹੇ ਬਾਈ, ਪਤਾ ਨਹੀਂ ਕੀ ਗੱਲ ਆ। ਦੋ ਆਹ ਬਹੁਤ ਸੋਹਣੇ ਪਲੇ ਆ ਤੇ ਦੋ ਆਹ ਬਹੁਤ ਸੋਹਣੇ ਪਲੇ ਆ, ਠੀਕ ਆ। ਤੇ ਉਹ ਦੂਜੇ ਪਾਸੇ ਵੀ ਕਬੂਤਰੀ ਬਹੁਤ ਚੰਗੇ ਪਾਲੀ ਜਾਂਦੀ, ਕਈ ਤਾਂ ਵਧੀਆ ਪਾਲ ਲੈਂਦੇ ਆ ਬਾਈ, ਤੇ ਕਈ ਪਤਾ ਨਹੀਂ ਕੀ ਗੱਲ ਆ ਬਾਈ ਕਾਹਤੋਂ ਨਹੀਂ ਪਾਲਦੇ ਗੇ, ਠੀਕ ਆ। ਤੇ ਹੁਣ ਫਿਰ ਬੱਚੇ ਤਾਂ ਵੈਸੇ ਕੁੱਲ ਮਿਲਾ ਕੇ ਠੀਕ ਆ। ਤੇ ਇਹਦੇ ਥੱਲੇ ਨਾ ਬਾਈ ਜਿਹੜੇ ਬੱਚੇ ਆਹ ਬੈਠੇ, ਠੀਕ ਆ, ਬਾਕੀ ਸਾਰੇ ਠੀਕ ਹੋ ਗਏ। ਦੋ ਆ ਬੈਠੇ ਲਓ, ਇੱਕ ਕਿੱਡਾ ਇੱਕ ਕਿੱਡਾ ਇੱਕ ਆ। ਤੇ ਹੁਣ ਮਾਣਾ ਪਹਿਲਵਾਨ ਨੂੰ ਛੋਲੇ ਦੇ ਦੂਗਾ ਬਾਈ ਜੀ। ਬਾਕੀ ਬੱਚੇ ਠੀਕ ਆ ਬਾਈ ਕੁੱਲ ਮਿਲਾ ਕੇ। ਵੀਰ ਬਣ ਕੇ ਨਾ ਇੱਕ ਕੰਮ, ਭਰਾ ਬਣ ਕੇ ਮੈਂ ਮਿਹਨਤ ਕਰਕੇ ਜਾਣਾ ਹੁੰਦਾ ਯਾਰ। ਵੀਰ ਬਣ ਕੇ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਭਰਾ ਬਣ ਕੇ ਨਾ ਮਿਹਨਤ ਵਾਲੀ ਗੱਲ ਹੀ ਹੁੰਦੀ ਆ ਹਨਾ। ਤੇ ਮੈਂ ਕਦੇ ਵੀ ਬਾਈ ਗੱਲ ਸੁਣੋ ਨਾ ਤਾਂ ਆਪਾਂ ਦੋ ਜਾਂ ਕੁਛ ਹੋਵੇ ਨਾ ਕੁੱਤੇ ਭਕਾਈ ਫਾਲਤੂ ਵੱਜੇ ਹਨਾ। ਦੋ ਇੱਕ ਇੱਕ ਆਹ ਕੱਢੀ ਬੈਠੇ ਆ ਬਾਈ, ਕੋਈ ਇਹ ਨਹੀਂ ਚੱਜ ਨਾਲ ਪਾਲ ਰਹੇ ਤੇ ਬਾਈ ਪਤਾ ਨਹੀਂ ਕਿਉਂ। ਤੇ ਪਰ ਬਾਈ ਖੁਰਾਕ ਵਧੀਆ ਪਈ ਜਾਂਦੀ ਆ, ਹੱਕ ਸੀ ਇਹਨਾਂ ਦਾ ਪਾਲਣ। ਚਲ ਕੋਈ ਗੱਲ ਨਹੀਂ ਬਾਈ, ਇਦੂਆਂ ਤਾਂ ਪਾਲ ਹੀ ਲੈਣੇ ਆ ਹਨਾ, ਠੰਡ ਘਟ ਹੀ ਜਾਣੀ ਆ ਹੌਲੀ ਹੌਲੀ। ਤੇ ਬਾਈ ਜੀ ਪਸ਼ੂਆਂ ਦਾ ਥੋੜ੍ਹਾ ਜਿਹਾ ਕੰਮ ਗਲਤ ਹੋ ਗਿਆ ਸੀ, ਝੋਟੀ ਦੇ ਸਿੰਗ ਬਣਾਉਣ ਲੱਗੇ ਸੀਗੇ ਬਾਈ ਇਹਦੇ, ਠੀਕ ਆ। ਤੇ ਥੋੜ੍ਹੀ ਜਿਹੀ ਗੋਲੀ ਕੱਚੀ, ਮਾੜੀ ਜਿਹੀ ਬੇਮਲੂਮੀ ਕੱਚੀ ਲੈ ਗਈ ਬਾਈ ਆਹ ਝੋਟੀ ਦੇ ਪਰਲੇ ਸਿੰਗ ਦੀ, ਠੀਕ ਆ। ਆਹ ਪਿਆ ਸਿੰਗ ਵੀ ਬਾਈ।
ਆ ਵੀ ਬਈ ਇੰਨੀ ਕੁ ਕੱਚੀ ਲੈ ਗਈ ਆ ਜਿਹੜੀ ਗੋਲ ਦੀਂਦੀ ਆ ਵਿੱਚ, ਠੀਕ ਆ। ਆ ਵੀ ਬਾਕੀ ਤਾਂ ਠੀਕ ਆ ਬਈ, ਕੋਈ ਗੱਲ ਨਹੀਂ, ਖੂਨ ਖਾਨ ਨਿਕਲਦਾ ਨਹੀਂ, ਹੁਣ ਸਾਫ਼ ਕਰਤੇ ਆ। ਤੇ ਬਾਈ ਸਿੰਗ ਬਣਾਏ ਨਹੀਂ, ਫਿਰ ਜ਼ਖਮ ਹੋ ਗਿਆ ਨਾ, ਜ਼ਖਮ ਕਰਕੇ ਮੈਂ ਕਿਹਾ ਬਾਈ ਐਂ ਕਰ ਫੇਰ ਬਣਾ ਜੀ, ਠੀਕ ਆ, ਤੇ ਹੁਣ ਤੂੰ ਰਹਿਣ ਦੇ। ਤੇ ਉਹ ਬਾਈ ਪਤੰਗ ਉਡਾਈ ਜਾਂਦਾ, ਕੰਮ ਪੁੱਠੇ ਕਰਦੇ ਆ ਇਹ ਜਿੰਨੇ ਕਰਦੇ ਦੋਵੇਂ ਭਰਾ। ਲਓ ਬਾਈ ਮਿੱਤਰੋ, ਕੱਲ੍ਹ ਨੂੰ ਬਾਈ ਜੀ ਆਪਾਂ ਪਾਵਾਂਗੇ ਪਾਣੀ ਛੱਡਾਂਗੇ, ਨਾਲੇ ਪਾਵਾਂਗੇ ਰੇਹ। ਤੇ ਬੰਦਾ ਇਹ ਰਹਾ, ਇਹ ਬੰਦਾ ਦਾ ਕੱਲ੍ਹ ਨੂੰ ਬਾਈ ਮੈਂ ਪਵਾਉਂਗਾ ਰੇਹ, ਕਹਿੰਦਾ ਤੇਰੇ ਨਾਲ ਤੂੰ ਲੇਟ ਹੋਈ ਜਾਂਦਾ, ਦੇ ਦੇਣਾ। ਤੇ ਬਾਈ ਜੀ ਇਹ ਆ ਕਰਨ ਬਰਾੜ, ਕਰਨ ਬਰਾੜ ਕੱਲ੍ਹ ਨੂੰ ਰੇਹ ਪਵਾਊਗਾ ਆਪਣੇ ਨਾਲ। ਤੇ ਬਾਈ ਜਮੀ ਮੈਨੂੰ ਲੱਗਦਾ ਆਪਣੀ ਖਤਮ ਹੀ ਆ, ਇਹ ਚ ਰੇਹ ਰੂ ਸਿੱਟਾਂਗੇ ਪੱਠਿਆਂ ਨੂੰ ਬਾਈ, ਡਾਵਾਂ ਡੋਲ ਹੋ ਗਿਆ ਕੰਮ, ਥੱਬਾ ਡੂਢ ਥੱਬਾ ਹੀ ਵੱਢੀ ਦਾ। ਚਲੋ ਬਾਈ ਠੀਕ ਆ, ਹੁਣ ਆਪਾਂ ਕਰਨ ਲੱਗੇ ਆ ਵਲੌਗ ਦੀ ਸਮਾਪਤੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਭਰਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਭਰਾ ਬਣੇ ਸਪੋਰਟ ਕਰਿਆ ਕਰੋ। ਤੇ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਭੁੱਲ ਚੁੱਕ ਦੀ ਖਿਮਾ।